Punjab 'ਚ ਆਏ ਹੋਏ ਹੜ੍ਹਾਂ ਦਾ ਹੁਣ ਲਗਾਤਾਰ ਹੀ ਪੰਜਾਬੀ ਗਾਇਕਾਂ ਵੱਲੋਂ ਅਤੇ ਪੰਜਾਬੀ ਅਦਾਕਾਰਾਂ ਵੱਲੋਂ ਜਿਹੜਾ ਹੈ ਫੁੱਲ ਸਪੋਰਟ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਬੀਤੇ ਦਿਨ ਵੀ ਸੁਨੰਦਾ ਸ਼ਰਮਾ ਅਤੇ ਨਾਲ ਨਾਲ ਇੰਦਰਜੀਤ ਸਿੰਘ ਨਿੱਕੂ ਜਿਹੜਾ ਸੀ ਉਹ ਅੰਮ੍ਰਿਤਸਰ ਪਹੁੰਚੇ ਹੋਏ ਨਜ਼ਰ ਆਏ ਸਨ ਤੇ ਦੇਰ ਰਾਤ ਤੱਕ ਸੇਵਾ ਕਰਦੇ ਹੋਏ ਨਜ਼ਰ ਆਏ ਸਨ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਕਈ ਪੰਜਾਬੀ ਹੋਰ ਅ, ਅਦਾਕਾਰ ਜਿਹੜੇ ਨੇ ਜਾਂ ਗਾਇਕ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ ਅਤੇ ਪਹੁੰਚ ਕੇ ਅ, ਲੋਕਾਂ ਦੀ ਜਿਹੜੀ ਹੈ ਉਹ ਅ, ਉਹਨਾਂ ਦੀ ਸਹਾਇਤਾ ਕਰਦੇ ਹੋਏ ਵੀ ਅ, ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਨੇ। ਬੁੱਗਾ ਜੀ, ਕੀ ਕਹਿਣਾ ਚਾਹੋਗੇ, ਅੱਜ ਇੱਥੇ ਪਹੁੰਚੇ ਹੋ, ਲਗਾਤਾਰ ਹੀ ਪੰਜਾਬੀ ਹੁਣ ਇੰਡਸਟਰੀ ਜਿਹੜੀ ਹੈ ਉਹ ਹੜ੍ਹ ਪੀੜਤਾਂ ਲਈ ਅ, ਉਤਰਦੀ ਹੋਈ ਨਜ਼ਰ ਆ ਰਹੀ ਹੈ?
ਰਾਉਂਡ ਕੱਢ ਆਏ, ਇੱਕ ਫੇਰ।
ਦੇਖੋ ਜੀ, ਮੈਂ ਸਵੇਰ ਦਾ ਹੀ ਅਸੀਂ ਸਾਡੇ ਚੇਅਰਮੈਨ ਸਾਹਿਬ ਬਾਬੂ ਸਾਹਿਬ ਇੱਧਰ ਆਓ, ਚੇਅਰਮੈਨ ਬਾਬੂ ਸਾਹਿਬ ਸਾਡੇ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ, ਡਾਕਟਰ ਸੋਹਲ ਸਾਹਿਬ ਨੇ, ਹਨੀ ਜੀ ਰੰਧਾਵਾ ਸਾਹਿਬ, ਅਸੀਂ ਸਵੇਰ ਦੇ ਰਮਦਾਸ ਇਲਾਕੇ ਦੇ ਵਿੱਚ ਉਧਰੋਂ ਫਿਰਦੇ ਆ, ਪਾਣੀ ਪਾਣੀ ਆ ਔਰ ਲੋਕ ਵਿਚਾਰੇ ਛੱਤਾਂ ਤੇ ਚੜ੍ਹੇ ਆ ਤੇ ਜਿੰਨੇ ਜੋਗੇ ਤਿਲ ਫੁੱਲ ਸਾਡੇ ਕੋਈ ਇਹਨਾਂ ਦੀ ਸੇਵਾ ਕਰਨ ਆਏ ਆ, ਸੇਵਾ ਕੀਤੀ ਵੀ ਆ, ਰਾਸ਼ਨ ਵੀ ਵੰਡਿਆ ਵਾ, ਹੁਣ ਦਵਾਈਆਂ ਭੇਜੀਆਂ ਵਾ। ਆ ਨਾਲ ਹੀ ਪਿੰਡ ਨਾਨਕਪੁਰ ਉੱਥੇ ਕੈਂਪ ਲਾਇਆ ਆਪਾਂ, ਉੱਥੋਂ ਕਿਹਨੂੰ ਤਰਪਾਲ ਚਾਹੀਦੀ ਆ, ਕਿਹਨੂੰ ਰੋਟ ਲੰਗਰ ਚਾਹੀਦਾ ਵਾ, ਕਿਹਨੂੰ ਚੱਪਲਾਂ ਚਾਹੀਦੀਆਂ, ਜੋ ਵੀ ਉੱਥੇ ਹਰ ਕੁਛ ਮਿਲ ਰਿਹਾ ਵਾ। ਔਰ ਆਣ ਕੇ ਦੇਖਿਆ ਵੀ ਇੰਨੇ ਕੁ ਬੁਰੇ ਹਾਲਾਤ ਆ ਵੀ ਦੇਖ ਕੇ ਭੁੱਬਾਂ ਨਿਕਲਦੀਆਂ। ਬਾਕੀ ਇਹ ਸਾਡੇ ਭੈਣ ਭਰਾਵਾ, ਅਸੀਂ ਅਰਦਾਸ ਕਰਦੇ ਗੁਰੂ ਰਾਮਦਾਸ ਮਹਾਰਾਜ ਅੱਗੇ ਵੀ ਪਰਮਾਤਮਾ ਇਹ ਦਿਨ ਛੇਤੀ ਤੋਂ ਛੇਤੀ ਖਤਮ ਕਰਦੇ, ਫੇਰ ਖੁਸ਼ੀਆਂ ਆ ਜਾਣ। ਹੁਣ ਆ ਵੇਖੋ ਦਵਾਈਆਂ ਚੈਰੀਟੇਬਲ ਤੋਂ, ਗੁਰੂ ਰਾਮਦਾਸ ਹਸਪੀਟਲ ਤੋਂ ਵੈਨ ਆ ਗਈ ਆ, ਭਾਈ ਅਮਨਦੀਪ ਸਿੰਘ, ਹਾਂਜੀ ਭਾਈ ਅਮਨਦੀਪ ਸਿੰਘ ਹੁਣਾਂ ਵੱਲੋਂ ਜਿਹੜੀ ਆਈ ਇੱਧਰੋਂ ਸਾਰੇ ਹਨਾ, ਇਹ ਸਾਰੇ ਸਾਰੇ ਸੇਵਾ ਕਰ ਰਹੇ ਆ। ਬਾਕੀ ਕਿਉਂਕਿ ਅਸੀਂ ਪੰਜਾਬੀ ਆ, ਜੇ ਅਸੀਂ ਇਹਨਾਂ ਕੋਲ ਸਾਡੇ ਅਸੀਂ ਕਲਾਕਾਰ ਇਹਨਾਂ ਬਣਾਇਆ, ਅਸੀਂ ਇਹਨਾਂ ਤੋਂ ਆਪਣੇ ਜਵਾਕ ਪਾਲੇ ਆ, ਬੱਚੇ ਪਾਲੇ ਆ, ਇਹਨਾਂ ਤੋਂ ਹੀ ਰੋਟੀ ਪਾਣੀ ਚੱਲਦਾ, ਇਹਨਾਂ ਤੋਂ ਅਸੀਂ ਕੋਠੀਆਂ ਕਾਰਾਂ ਗੱਡੀਆਂ ਘੁੰਮ ਲਈਆਂ। ਪਰ ਜੇ ਅੱਜ ਅਸੀਂ ਇਹਨਾਂ ਨੂੰ ਲੋੜ ਪਈ ਤੇ ਸਾਡਾ ਫਰਜ਼ ਬਣਦਾ ਨਾਲ ਕੇ ਖਲੋਣਾ।
ਲੇਕਿਨ ਪਹਿਲੀ ਵਾਰ ਵੇਖਿਆ ਕਿ ਬਾਲੀਵੁੱਡ ਦੇ ਅਦਾਕਾਰ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਅ, ਅਸੀਂ ਪੈਸੇ ਜਿਹੜੇ ਆ ਦੇਣ ਜਾ ਜਾ ਰਹੇ ਆ ਜਾਂ ਲੋਕ ਜਿਹੜੇ ਆ ਵੱਧ ਚੜ੍ਹ ਕੇ ਸਾਹਮਣੇ ਨਜ਼ਰ ਆ ਰਹੇ, ਲੇਕਿਨ ਜਦੋਂ ਹਰਿਆਣੇ ਦੀ ਗੱਲ ਆਈ, ਹਰਿਆਣੇ ਨੇ ਪਾਣੀ ਲੈਣ ਤੋਂ ਮਨਾ ਕਰਤਾ। ਕੀ ਕਾਰਨ ਸਮਝਦੇ ਹੋ? ਆਪਾਂ ਛੋਟਾ ਭਰਾ ਕਹਿੰਦੇ ਸੀ ਉਹਨੂੰ, ਉਹ ਉਹਨਾਂ ਨੇ ਮਨਾ ਕਰਤਾ, ਲੇਕਿਨ ਹੁਣ ਬਾਲੀਵੁੱਡ ਜਿਹੜਾ ਆ ਉਹ ਜ਼ਰੂਰ ਕਿਸਾਨਾਂ ਦੇ ਨਾਲ ਜਾਂ ਪੰਜਾਬੀਆਂ ਦੇ ਨਾਲ ਖੜਾ ਨਜ਼ਰ ਆ ਰਿਹਾ।
ਮੈਂ ਤੁਹਾਨੂੰ ਇਹ ਗੱਲ ਦੱਸਦਾ, ਚਾਹੇ ਪੰਜਾਬ ਹੈ ਚਾਹੇ ਹਰਿਆਣਾ, ਜਿਹੜੀ ਆਵਾਮ ਆ ਨਾ, ਜਿਹੜੀ ਸਾਡੀ ਪਬਲਿਕ ਆ, ਉਹ ਤਾਂ ਇੱਕ ਦੂਜੇ ਨਾਲ ਬਿਲਕੁਲ ਮਿਲ ਜੁਲ ਕੇ ਰਹਿੰਦੇ ਆ, ਪਰ ਜਿਹੜੀਆਂ ਸਾਡੀਆਂ ਸਰਕਾਰਾਂ ਨਾ, ਇਹ ਇਹਨਾਂ ਦੀ ਹੀ ਪਾਲਿਸੀ ਹੁੰਦੀਆਂ, ਇਹ ਆਪੋ ਵਿੱਚ ਹੀ ਕਰਦੇ ਆ, ਇਹਨਾਂ ਨੂੰ ਕਿਸੇ ਦੇ ਨਾਲ ਕੋਈ ਨਹੀਂ ਹੈਗਾ। ਅੱਜ ਤੁਸੀਂ ਦੇਖਦੇ ਹੋ ਕੋਈ ਸਰਕਾਰ ਨਹੀਂ ਖੜ ਰਹੀ, ਜਾਣ ਕੇ ਕੁਝ ਨਹੀਂ ਕਰ ਰਿਹਾ। ਅੱਜ ਸਾਡੇ ਭੈਣ ਭਰਾ ਵਾ ਜਿਹੜੇ ਜਥੇਦਾਰ ਖਲੋਤੇ ਆ, ਉਹ ਹੋਰ ਕਲਾਕਾਰ ਖਲੋਤੇ ਆ, ਜਾਂ ਸਾਡੇ ਮੰਨ ਲਓ ਸੰਸਥਾ ਖਲੋਤੀਆਂ ਨੇ, ਇਹ ਆਣ ਕੇ ਖੜੇ ਨੇ ਸਾਰੇ, ਇਹ ਸਾਡਾ ਫਰਜ਼ ਵੀ ਬਣਦਾ।
ਲੇਕਿਨ ਕੱਲ ਸੁਨੰਦਾ ਸ਼ਰਮਾ ਦੇਰ ਰਾਤ ਤੱਕ ਇੱਥੇ ਰਹੇ ਨੇ, ਨਿੱਕੂ ਜੀ ਜਿਹੜੇ ਸੀ ਇੰਦਰਜੀਤ ਸਿੰਘ ਨਿੱਕੂ ਰੇ ਦੇਰ ਰਾਤ ਰਹੇ।
ਹਾਂਜੀ, ਹਾਂਜੀ ਹਾਂਜੀ।
ਕੀ ਲੱਗਦਾ ਵਾਕਈ ਪੰਜਾਬੀਆਂ ਦਾ ਦਿਲ ਹੀ ਇਸ ਤਰ੍ਹਾਂ ਦਾ ਵਾ, ਜਦੋਂ ਕੋਈ ਆਪਣੇ ਤੇ ਭੀੜ ਪੈਂਦੀ ਆ ਜਾਂ ਬਗਾਨੇ ਤੇ ਭੀੜ ਪੈਂਦੀ, ਅਸੀਂ ਫੱਟ ਉੱਥੇ ਪਹੁੰਚ ਜਾਂਦੇ ਆ? ਹੁਣ ਤੇ ਆਪਣੇ ਤੇ ਭੀੜ ਸੀ।
ਦੇਖੋ ਜੀ, ਜਿਹੜੇ ਇਹ ਤਾਂ ਸਾਡਾ ਫਰਜ਼ ਬਣਦਾ, ਅਸੀਂ ਤਾਂ ਬਗਾਨੇ ਨਾਲ ਜਾ ਕੇ ਖੜ ਜਾਂਦੇ ਆ, ਇਹ ਤਾਂ ਫਿਰ ਸਾਡੇ ਆਪਣੇ ਆ, ਇਹ ਆਪਣੇ ਨਾਲ ਖੜਨਾ ਹੀ ਖੜਨਾ। ਅਸੀਂ ਹੁਣ ਅੱਜ ਬੇੜੀ ਆ ਗਈ ਆ ਜੀ। ਹੁਣ ਅਸੀਂ ਵੇਖੋ ਬੇੜੀ ਲੈ ਕੇ ਚੱਲੇ ਆ ਜਗਦੇ ਉਧਰ ਪਰੇ ਨੂੰ, ਜਿੱਧਰ ਪਾਣੀ ਬਹੁਤ ਜ਼ਿਆਦਾ, ਉੱਥੇ ਹੁਣ ਦਵਾਈਆਂ ਜਾ ਕੇ ਸਪਲਾਈ ਕਰਨੀ ਆ। ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਵੀ ਇੱਕ ਬੋਟ ਦਿਓ ਸਾਨੂੰ, ਉਹ ਲੈ ਕੇ ਚੱਲੇ ਆ, ਮੈਡੀਸਨ ਲੈ ਕੇ ਚੱਲੇ ਆ। ਡਾਕਟਰਾਂ ਦੀ ਟੀਮ ਖੜੀ ਆ ਤੁਹਾਡੇ ਕੋਲ ਗੁਰੂ ਰਾਮਦਾਸ ਹਸਪਤਾਲ ਤੋਂ। ਇਹ ਸਾਰੇ ਹੁਣ ਉੱਧਰ ਜਾ ਕੇ ਅਸੀਂ ਬੋਟ ਤੇ ਜਾ ਕੇ ਦਵਾਈਆਂ ਦੇਵਾਂਗੇ। ਇਹ ਸਾਡੇ ਆਪਣੇ, ਅਸੀਂ ਤਾਂ ਬਗਾਨਿਆਂ ਨਾਲ ਖੜਦੇ ਆ, ਸੱਤ ਬਗਾਨਿਆਂ ਨਾਲ ਖੜ ਜਾਂਦੇ ਆ ਕਿ ਯਾਰ ਇਹਨੂੰ ਕੋਈ ਹੁਣ ਸਾਡੇ ਹਮਦਰਦੀ ਨਹੀਂ ਜਦੀ ਪੰਜਾਬੀਆਂ 'ਚ, ਕਿਉਂਕਿ ਪੰਜਾਬੀਆਂ ਜਿਹੜਾ ਪੰਜਾਬੀਆਂ ਦਾ ਨਾਂ ਨਾ ਉਹ ਕੁਰਬਾਨੀਆਂ ਤੋਂ ਸ਼ੁਰੂ ਹੋਇਆ। ਸਾਡੀਆਂ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ। ਅੱਜ ਕੱਲ੍ਹ ਦੱਸੋ ਕਿਹੜੀ ਹੋਰ ਕਿਸੇ ਨੇ ਕੁਰਬਾਨੀ ਕਦੀ ਦਿੱਤੀ ਕਦੀ?
ਰਮਦਾਸ ਤੋਂ ਲੈ ਕੇ ਇੱਥੇ ਅਜਨਾਲੇ ਤੱਕ ਪਹੁੰਚੇ ਹੋ, ਕਿਹੜੀ ਕਿਹੜੀਆਂ ਲੋਕਾਂ ਨੂੰ ਚੀਜ਼ਾਂ ਜਿਹੜੀਆਂ ਜ਼ਿਆਦਾ ਜ਼ਰੂਰਤ ਹੈ ਇਸ ਵੇਲੇ ਹਜੇ ਹਾਲ ਦੀ ਘੜੀ?
ਇਸ ਵੇਲੇ ਰਾਸ਼ਨ ਦਾ ਵੀ ਹੁਣ ਇਸ ਵੇਲੇ ਰਾਸ਼ਨ ਬਹੁਤ ਹੋ ਗਿਆ, ਪਰ ਇਸ ਵੇਲੇ ਜਿਹੜੀ ਉਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਇਸ ਵੇਲੇ ਡੰਗਰਾਂ ਦਾ ਚਾਰਾ ਤੇ ਤੂੜੀ ਇਹ ਚਾਹੀਦੇ ਆ। ਬਾਕੀ ਉੱਥੇ ਸਾਰੇ ਕਲੀਅਰ ਆ, ਬਾਕੀ ਸਾਰੇ ਲੋਕ ਨਿਕਲ ਵੀ ਆਏ ਆ, ਜਿੰਨਾ ਭੈਣ ਭਰਾਵਾਂ ਨਾਲ ਸਾਰਿਆਂ ਨੇ ਸਹਿਯੋਗ ਕੀਤਾ। ਬਾਕੀ ਪਰਸੋਂ ਨੂੰ ਅਸੀਂ ਚਾਰਾ ਲੈ ਕੇ ਫਿਰ ਹੁਣ ਮੈਨੂੰ ਡੀਐਸਪੀ ਇੰਦਰਜੀਤ ਸਿੰਘ ਦਾ ਫੋਨ ਆਇਆ ਸੀ ਭਿੰਡੀਆਂ ਸੈਦਾ ਭਿੰਡੀਆਂ ਸਿੰਘ ਦਾ, ਉਹ ਕਹਿੰਦੇ ਵੀ ਇੱਧਰ ਬੜਾ ਬੁਰਾ ਹਾਲ ਆ, ਪਰਸੋਂ ਤੁਸੀਂ ਇੱਧਰ ਨੂੰ ਲੈ ਕੇ ਆਓ, ਪਰਸੋਂ ਨੂੰ ਅਸੀਂ ਉੱਧਰ ਨੂੰ ਰਾਸ਼ਨ ਲੈ ਕੇ ਜਾਵਾਂਗੇ, ਦਵਾਈਆਂ ਲੈ ਕੇ ਜਾਵਾਂਗੇ, ਸਾਰੇ ਇੱਦਾਂ ਹੀ ਜਾ ਕੇ ਸੇਵਾ ਕਰਾਂਗੇ ਸੰਗਤ ਦੀ।
ਬਿਲਕੁਲ ਬਿਲਕੁਲ ਸੇਵਾ ਜਿਹੜੀ ਕੀਤੀ ਜਾਏਗੀ। ਸਰ, ਤੁਸੀਂ ਕੀ ਕਹਿਣਾ ਚਾਹੋਗੇ? ਲਗਾਤਾਰ ਹੀ ਕਿਸਾਨ ਹੀ ਹਮੇਸ਼ਾ ਹੀ ਮਾਰ ਹੇਠ ਹੁੰਦਾ ਆ ਔਰ ਕਿਸਾਨ ਜੋ ਕਿ ਹਮੇਸ਼ਾ ਹੀ ਕਿਸਾਨ ਦਾ ਪੁੱਤ ਜਿਹੜਾ ਉਹ ਸੁਸਾਈਡ ਕਰਦਾ ਹੋਇਆ ਨਜ਼ਰ ਆਉਂਦਾ। ਇਹ ਹਾਲਾਤ ਜਿਹੜੇ ਨੇ ਕਿਸ ਤਰ੍ਹਾਂ ਉੱਭਰ ਪਾਏਗਾ ਪੰਜਾਬ ਇਸ ਤੋਂ?
ਇੱਕ ਇੱਕ ਮਿੰਟ ਸੁਣੋ, ਸੰਪਰਦੇਵਾ ਸਰਹਾਲੀ ਵਾਲੇ ਬਾਬਾ ਜੀ ਜਿਹੜੇ, ਉਹਨਾਂ ਨੇ ਇੱਥੇ ਵੋਟਾਂ ਭੇਜੀਆਂ ਵਾ ਦਸ ਬਾਰਾਂ।
ਜੀ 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 ਹਾਂਜੀ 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 ਅਸੀਂ ਲਗਾਤਾਰ ਉਹਨਾਂ ਦੀ ਕਵਰੇਜ ਕਰਦੇ ਪਏ ਜੀ, ਅਸੀਂ ਨਾਲ ਵੀ ਜਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਪੁੱਛਾਂਗੇ, ਤੁਹਾਡੇ ਨਾਲ ਵੀ ਜਾ ਕੇ ਆਵਾਂਗੇ ਹੁਣੇ।
ਦੇਖੋ ਵੀਰੇ ਹੁਣ ਓਕੇ ਓਕੇ ਹੁਣ ਤੁਸੀਂ ਪ੍ਰਧਾਨ ਸਾਹਿਬ ਨਾਲ ਗੱਲ ਕਰੋ, ਸਾਡੇ ਚੇਅਰਮੈਨ ਸਾਹਿਬ, ਚੇਅਰਮੈਨ।
ਬਿਲਕੁਲ ਬਿਲਕੁਲ ਕੀ ਕਹਿਣਾ ਚਾਹੋ
ਪੰਜਾਬ ਵਸਦਾ ਗੁਰਾਂ ਦੇ ਨਾਂ ਤੇ।
ਜੀ?
ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਸਪਿਰਿਟ ਆ, ਗੁਰੂ ਨਾਨਕ ਦੇਵ ਜੀ ਸਪਿਰਿਟ ਆ। ਅਸੀਂ ਲੰਗਰ ਲਾਉਣਾ ਉਹਨਾਂ ਤੋਂ ਸਿੱਖਿਆ ਏ। ਅਸੀਂ ਹਰ ਵੇਲੇ ਚੜ੍ਹਦੀ ਕਲਾ 'ਚ ਰਹਿੰਦੇ ਆ। ਅੱਜ ਸਾਡੇ ਉੱਪਰ ਭੀੜ ਬਣੀ ਹੈ। ਤੁਸੀਂ ਪਹਿਲਾਂ ਵੀ ਬੁੱਗਾ ਜੀ ਨੂੰ ਪੁੱਛ ਰਿਹਾ ਸੀ ਕਿ ਕੋਈ ਬਗਾਨਾ ਨਹੀਂ ਖੜਿਆ। ਅਸੀਂ ਹਰ ਕਿਸੇ ਦੀ ਭੀੜ ਉੱਪਰ ਖੜੇ ਹੁੰਨੇ ਆ। ਕਿਸੇ ਦੇ ਉੱਪਰ ਵੀ ਕਿਸੇ ਜਗ੍ਹਾ ਵੀ ਭੀੜ ਬਣਦੀ ਆ, ਇੰਟਰਨੈਸ਼ਨਲ ਲੈਵਲ ਤੇ ਕਿਸੇ ਤੇ ਭੀੜ ਬਣਦੀ ਆ, ਅਸੀਂ ਸਿੱਖ ਖੜੇ ਹੁੰਨੇ ਆ। ਇਹ ਸਾਡੀ ਇੱਕ ਪਛਾਣ ਆ। ਅੱਜ ਸਾਡੇ ਉੱਪਰ ਭੀੜ ਬਣੀ ਆ, ਸਾਡੇ ਲਈ ਸਾਡੇ ਹੀ ਭੈਣ ਭਰਾ ਬਹੁਤ ਨੇ, ਔਰ ਇੱਥੇ ਇਹ ਸਾਡੇ ਭੈਣ ਭਰਾਵਾਂ ਨੇ ਵਿਖਾ ਦਿੱਤਾ ਕਿ ਅੱਜ ਅਜਨਾਲੇ ਏਰੀਏ ਦੇ ਵਿੱਚ ਪੂਰਾ ਪੰਜਾਬ ਆ ਕੇ ਬੈਠ ਗਿਆ ਏ, ਔਰ ਰਾਸ਼ਨ, ਖਾਣ ਪੀਣ ਦੀਆਂ ਵਸਤਾਂ, ਸਾਰੀਆਂ ਜ਼ਰੂਰੀ ਵਸਤਾਂ ਬਹੁਤ ਜ਼ਿਆਦਾ ਕਰ ਦਿੱਤੀਆਂ ਨੇ। ਔਰ ਇੱਥੋਂ ਹੀ ਪਤਾ ਲੱਗਦਾ ਹੈ ਕਿ ਪੰਜਾਬੀ ਜਿਹੜਾ ਇਹ ਆਪਣੀ ਰਾਖੀ ਆਪ ਕਰ ਸਕਦੇ ਨੇ। ਹੁਣ ਪੰਜਾਬੀ ਅੱਜ ਮੁਸ਼ਕਲ ਬਹੁਤ ਵੱਡੀ ਆ, ਪਰ ਮੈਨੂੰ ਪਤਾ ਏ ਪੰਜਾਬੀ ਬਹੁਤ ਜਲਦੀ ਇਸ ਤੋਂ ਉੱਭਰ ਆਉਣਗੇ, ਫਿਰ ਉਸੇ ਤਰ੍ਹਾਂ ਹੱਸਣ ਖੇਡਣਗੇ।
ਜਿਸ ਤਰ੍ਹਾਂ ਹੁਣ ਸੰਜੇ ਦੱਤ ਵੱਲੋਂ ਵੀ ਕਿਹਾ ਗਿਆ ਕਿ ਮੈਂ ਕੋਈ ਨਾ ਕੋਈ ਹੁਣ ਮਦਦ ਭੇਜਾਂਗਾ, ਕਰਨ ਔਜਲਾ ਨੇ ਵੀ ਕਰ ਭੇਜ ਦਿੱਤੀ ਹੈ, ਕੱਲ ਰਾਤੀ ਸੁਨੰਦਾ ਸ਼ਰਮਾ ਇੱਥੇ ਸੀ, ਇੰਦਰਜੀਤ ਸਿੰਘ ਨਿੱਕੂ ਇੱਥੇ ਸੀ, ਕਹਿੰਦੇ ਗੁਰਦਾਸ ਮਾਨ ਉਹਨਾਂ ਨੇ ਜਿਹੜਾ ਆ ਉਹ ਪੈਸੇ ਭੇਜੇ ਨੇ, ਕਹਿ ਰਹੇ ਨੇ ਤੀਹ ਲੱਖ ਰੁਪਇਆ ਮੈਂ ਸਰਕਾਰ ਨੂੰ ਦੇਣ ਜਾ ਰਿਹਾ। ਲੱਗਦਾ ਹੈ ਕਿ ਵਾਕਈ ਇਹ ਪੰਜਾਬੀਅਤ ਹੈ ਔਰ ਪੰਜਾਬੀਆਂ ਦਾ ਦਿਲ ਇਸੇ ਕਰਕੇ ਹੀ ਜਾਣਿਆ ਜਾਂਦਾ ਤਾਂ ਜੋ ਕਿ ਆਪਣਾ ਦਿਲ ਖੋਲ ਦਿੰਦੇ ਨੇ ਔਰ ਗੱਫਿਆਂ ਦੇ ਮੂੰਹ ਵੀ ਜਿਹੜੇ ਖੋਲ ਦਿੰਦੇ ਨੇ।
ਸਾਡੇ ਗੁਰੂ ਗੁਰੂ ਤੇਗ ਬਹਾਦਰ ਜੀ ਨੇ ਹਿੰਦ ਦੀ ਚਾਦਰ ਜਾਣੇ ਜਾਂਦੇ ਆ, ਉਹਨਾਂ ਨੇ ਹਿੰਦੂਆਂ ਵਾਸਤੇ ਆਪਣੀ ਕੁਰਬਾਨੀ ਦੇ ਦਿੱਤੀ।
ਮੁਸਲਮਾਨਾਂ ਵਾਸਤੇ ਕੁਰਬਾਨੀਆਂ ਦਿੱਤੀਆਂ ਸਾਡੇ ਧਰਮਾਂ ਨੇ। ਔਰ ਅਸੀਂ ਔਰ ਪੰਜਾਬੀ ਸਾਡੇ ਜਿੱਥੇ ਮਰਜ਼ੀ ਪਹੁੰਚ ਜਾਣ, ਰਵੀ ਸਿੰਘ ਖਾਲਸਾ ਏਡ ਵਾਲੇ ਆ, ਉਹ ਇੰਗਲੈਂਡ ਰਹਿੰਦੇ ਆ, ਪਰ ਉਹਨਾਂ ਨੇ ਵੀ ਇੱਥੇ ਕੈਂਪ ਲਾਇਆ। ਪੰਜਾਬੀ ਜਿੱਥੇ ਮਰਜ਼ੀ ਚਲੇ ਜਾਣ, ਜਿੰਨੀ ਮਰਜ਼ੀ ਤਰੱਕੀ ਕਰ ਲੈਣ, ਉਹਨਾਂ ਦਾ ਦਿਲ ਪੰਜਾਬੀ ਆ, ਉਹਨਾਂ ਦੀ ਸਪਿਰਿਟ ਸਾਡੇ ਗੁਰੂਆਂ ਦੀ ਆ ਔਰ ਹਮੇਸ਼ਾ ਇਸੇ ਤਰ੍ਹਾਂ ਇੱਕ ਦੂਜੇ ਦੀ ਸੇਵਾ ਕਰਦੇ ਰਹਿਣਗੇ, ਇਸੇ ਤਰ੍ਹਾਂ ਇੱਕ ਦੂਜੇ ਨੂੰ ਔਖੇ ਸਮੇਂ 'ਚੋਂ ਕੱਢ ਕੇ ਅੱਗੇ ਲਿਆਉਂਦੇ ਰਹਿਣਗੇ। ਇਸੇ ਕਰਕੇ ਸਾਡੇ ਪੰਜਾਬੀਆਂ ਦੀ ਪਛਾਣ ਆ, ਪੰਜਾਬੀ ਕਦੀ ਵੀ ਖਤਮ ਨਹੀਂ ਹੋਣਗੇ। ਸਰਕਾਰਾਂ ਦਾ ਬੜਾ ਜ਼ੋਰ ਲੱਗਾ ਏ ਪੰਜਾਬੀਆਂ ਨੂੰ ਖਤਮ ਕਰਨ ਤੇ, ਪਰ ਨਹੀਂ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਏ। ਗੁਰੂ ਗੋਬਿੰਦ ਸਿੰਘ ਦੀ ਸਪਿਰਿਟ ਆ, ਖਾਲਸਾ ਕਦੇ ਵੀ ਖਤਮ ਨਹੀਂ ਹੋਏਗਾ। ਇਸ ਕਰਕੇ ਸਾਡੀ ਅਰਦਾਸ ਦੇ ਵਿੱਚ ਹੀ ਆ, ਰਾਜ ਕਰੇਗਾ ਖਾਲਸਾ। ਖਾਲਸੇ ਦਾ ਰਾਜ ਜਿਸ ਦਿਨ ਹੋਏਗਾ ਉਸ ਦਿਨ ਬਹੁਤ ਵਧੀਆ ਹੋਏਗਾ। ਖਾਲਸੇ ਦਾ ਰਾਜ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਉਹ ਸਪਿਰਿਟ ਦਿੱਤੀ ਸੀ। ਮਹਾਰਾਜਾ ਰਣਜੀਤ ਸਿੰਘ ਦਾ ਕਨਸੈਪਟ ਸਾਡੇ ਕੋਲ ਪਿਆ ਹੈ ਖਾਲਸੇ ਦੇ ਰਾਜ ਦਾ। ਅੱਜ ਸਾਨੂੰ ਬਦਨਾਮ ਜ਼ਰੂਰ ਕਰ ਦਿੰਦੇ ਨੇ ਸਰਕਾਰਾਂ ਖਾਲਿਸਤਾਨੀ ਕਹਿ ਕੇ, ਔਰ ਖਾਲਿਸਤਾਨ ਦੀ ਪਰਿਭਾਸ਼ਾ ਕੋਈ ਨਹੀਂ ਦੱਸਦਾ। ਖਾਲਿਸਤਾਨ ਦਾ ਮਤਲਬ ਖਾਲਸ, ਸ਼ੁੱਧ, ਸ਼ੁੱਧ ਰਾਜ। ਮਹਾਰਾਜਾ ਰਣਜੀਤ ਸਿੰਘ ਨੇ ਸਾਨੂੰ ਦਿੱਤਾ ਹੈ ਸ਼ੁੱਧ ਰਾਜ। ਸੱਤ ਪਰਸੈਂਟ ਆਬਾਦੀ ਸੀ ਉਦੋਂ ਸਿੱਖਾਂ ਦੀ, ਉਦੋਂ ਕਿਸੇ ਵੀ ਕਮਿਊਨਿਟੀ ਨੂੰ ਕੋਈ ਪ੍ਰੋਬਲਮ ਨਹੀਂ ਸੀ ਆਉਂਦੀ। ਉਹ ਉਹ ਰਾਜ ਦੀ ਅਸੀਂ ਉਡੀਕ ਕਰ ਰਹੇ ਹਾਂ। ਸਾਨੂੰ ਆਸ ਆ, ਅਸੀਂ ਆਸ ਨਾਲ ਜਿਉਂਦੇ ਹਾਂ, ਅਸੀਂ ਪੰਜਾਬੀ ਆਸ ਨਾਲ ਜਿਉਂਦੇ ਹਾਂ। ਉਹ ਰਾਜ ਸਾਡਾ ਆਏਗਾ, ਪੂਰੇ ਇੰਡੀਆ ਦੇ ਉੱਪਰ ਸਾਡਾ ਰਾਜ ਹੋਏਗਾ। ਔਰ ਅਸੀਂ ਜਿਸ ਤਰ੍ਹਾਂ ਹੁਣ ਸੰਸਥਾਵਾਂ ਮਦਦ ਕਰ ਰਹੀਆਂ ਨਾ, ਉਹ ਸਰਕਾਰ ਦੀ ਡਿਊਟੀ ਹੁੰਦੀ ਆ, ਉਸ ਵਕਤ ਸਰਕਾਰ ਮਦਦ ਕਰੇਗੀ, ਸਭ ਲੋਕ ਸ਼ਾਂਤੀ ਦੇ ਨਾਲ ਜੀਣਗੇ ਔਰ ਇਹ ਸਮਾਂ ਜ਼ਰੂਰ ਆਏਗਾ।
ਬਿਲਕੁਲ ਬਿਲਕੁਲ, ਸਮਾਂ ਜ਼ਰੂਰ ਹੈ। ਭਾਜੀ, ਤੁਸੀਂ ਵੀ ਸਵੇਰ ਤੋਂ ਤਿੰਨ ਚਾਰ ਦਿਨ ਤੋਂ ਲੱਗੇ ਹੋਵੋਗੇ, ਕੋਈ ਇਸ ਤਰ੍ਹਾਂ ਦਾ ਪਲ ਹੋਵੇ ਜਿਹੜਾ ਤੁਹਾਨੂੰ ਅੱਜ ਵੀ ਯਾਦ ਹੋਵੇ ਕਿ ਇਸ ਬੰਦੇ ਨੂੰ ਰੈਸਕਿਊ ਕੀਤਾ ਗਿਆ ਜਾਂ ਇਸ ਬੰਦੇ ਤੱਕ ਸਮਾਨ ਨਹੀਂ ਸੀ ਪਹੁੰਚ ਰਿਹਾ ਤੇ ਬਹੁਤ ਹਾਲਾਤ ਨੇ ਮਾੜੇ ਸਨ?
ਮੈਂ ਤਾਂ ਤੁਹਾਨੂੰ ਸੱਚੀ ਗੱਲ ਦੱਸਾਂ ਵੀ ਮਨ ਇੰਨਾ ਕੁ ਪਰੇਸ਼ਾਨ ਵੀ ਕਿਤੇ ਸਵੇਰੇ ਉੱਠ ਕੇ ਨਾ ਨਹਾਉਣ ਨੂੰ ਜੀ ਕਰਨ ਦਿਆ, ਨਾ ਕੋਈ ਬ੍ਰਸ਼ ਕਰਨ ਨੂੰ, ਨਾ ਪੱਗ ਬੰਨ੍ਹਣ ਨੂੰ, ਨਾ ਤਿਆਰ ਹੋਣ ਨੂੰ। ਇੰਨਾ ਕੁ ਮਨ ਦੁਖੀ ਆ ਕਿ ਜਦੋਂ ਵੀਡੀਓ ਵੇਖੀਦੀ ਆ ਸਮਝਣ ਲੱਗਣ ਦੀ ਕਰੀਏ ਕੀ, ਕੀ ਹੋ ਰਿਹਾ, ਕਿਉਂ ਹੋ ਰਿਹਾ। ਪਰ ਮੈਂ ਇਹ ਚੀਜ਼ ਦੱਸਣਾ ਚਾਹੁੰਦਾ ਕਿ ਸਾਡੇ ਜਿਹੜੇ ਪੰਜਾਬੀ ਆ, ਇਹ ਚਾਹੇ ਆਪ ਤੰਗ ਹੋਣ, ਜਿੱਦਾਂ ਦੇ ਮਰਜ਼ੀ ਹਾਲਾਤ ਹੋਣ, ਪਰ ਇਹ ਬਾਂਹ ਫੜਨ ਵਾਲੇ ਲੋਕ ਆ।
ਇੱਕ ਬਾਪੂ ਜੀ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਉਹਨੂੰ ਪੁੱਛਿਆ ਕਿਸੇ ਨੇ ਕਿ ਪੱਤਰਕਾਰ ਨੇ ਕਿ ਕਿੱਦਾਂ ਦਾ ਲੱਗ ਰਿਹਾ, ਕਹਿੰਦੇ ਬੜੇ ਠੰਡੇ ਬੁੱਲੇ ਆਉਂਦੇ ਨੇ, ਪੈਲੀ ਜ਼ਰੂਰ ਡੁੱਬ ਗਈ ਆ ਲੇਕਿਨ ਸਾਡੇ ਜਿਹੜੇ ਹਾਲਾਤ ਜਿਹੜੇ ਅੱਜ ਵੀ ਗੁਰੂ ਦੇ ਨਾਲ ਆ ਸਾਡੇ।
ਬਿਲਕੁਲ, ਮੈਂ ਵੀਡੀਓ ਵੇਖ ਰਿਹਾ ਕਿ ਜਦੋਂ ਤੁਹਾਡੇ ਵਰਗੇ ਜਿਹੜੇ ਮਤਲਬ ਸੂਝਵਾਨ ਪੱਤਰਕਾਰ ਭਾਈਚਾਰੇ ਦੇ ਲੋਕ ਆ, ਜਿਹੜੇ ਅਸਲ ਤਸਵੀਰ ਜਿਹੜੇ ਉਹ ਪੇਸ਼ ਕਰ ਰਹੇ ਆ, ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਸ਼ਾਸਨ ਪ੍ਰਸ਼ਾਸਨ ਤੱਕ ਪਹੁੰਚਾ ਰਹੇ ਆ ਤੇ ਉਹਨਾਂ ਦੇ ਮਸਲੇ ਵੀ ਤਾਂ ਹੱਲ ਹੋ ਰਹੇ ਆ। ਇੱਕ ਵੀਡੀਓ ਮੇਰੇ ਸਾਹਮਣੇ ਆਏ, ਉਹਦੇ ਵਿੱਚ ਇੱਕ ਪੱਤਰਕਾਰ ਕਿਸੇ ਦੇ ਘਰ ਦੇ ਹਾਲਾਤ ਜਿਹੜੇ ਦੱਸਣ ਜਾ ਰਿਹਾ ਤੇ ਅੱਗੋਂ ਜਿਹੜੀ ਉਹ ਸਾਡੀ ਭੈਣ ਆ, ਔਰਤ ਆ, ਉਹ ਪੁੱਛ ਰਹੀ, ਕਹਿੰਦੀ ਭਾਜੀ ਚਾਹ ਪਾਣੀ ਪੀਓਗੇ?
ਜੀ।
ਇਹ ਪੰਜਾਬੀ ਆ।
ਤਰਾਸਦੀ ਆ, ਸਾਡਾ ਮਨ ਰੋਂਦਾ। ਇਹ ਸ਼ਖਸ ਆ ਸਰਬਜੀਤ ਸਿੰਘ ਬੁੱਗਾ, ਸ਼ਾਇਦ ਮੇਰੇ ਖਿਆਲ ਜਿਹੜੇ ਦੁਗਾਣਾ ਜੋੜੀ ਚੋਂ ਪਹਿਲਾ ਸ਼ਖਸ ਆ ਜਿਹਦਾ ਮੈਨੂੰ ਆਪ ਕੱਲ ਫੋਨ ਆਇਆ ਵੀ ਸੋਹਲ ਸਾਹਿਬ, ਮੈਂ ਮੇਰਾ ਮਨ ਨਹੀਂ ਆ ਮੈਂ ਸ਼ੋਅ ਕਰਾਂ। ਸ਼ੋਅ ਰੱਦ ਕਰਕੇ ਉਹ ਕਹਿੰਦੇ ਇੰਨਾ ਕੁ ਪਰਮਾਤਮਾ ਦਿੱਤਾ ਵੀ ਜਿੰਨਾ ਲੋਕਾਂ ਨੇ ਸਾਨੂੰ ਰੋਜੀ ਰੋਟੀ ਦਿੱਤੀ ਆ, ਸਾਡੇ ਬੱਚੇ ਪੜ੍ਹ ਰਹੇ ਆ ਚੰਗੇ, ਜਿਹੜਾ ਸਾਰਾ ਕੁਛ ਆ, ਮੇਰਾ ਦਿਲ ਨਹੀਂ ਕਰਦਾ ਕਿ ਮੈਂ ਸਟੇਜ ਤੇ ਚੜ੍ਹ ਕੇ ਤੇ ਨੱਚਾਂ। ਇਹ ਇਨਸਾਨ ਦੇ ਵਰਡ ਸੀ। ਅੱਜ ਇਹ ਇਨਸਾਨ ਆਪਣਾ ਸ਼ੋਅ ਰੱਦ ਕਰਕੇ ਸਾਡੇ ਨਾਲ ਸਵੇਰ ਦਾ ਕਦੀ ਉਹਨੂੰ ਫੋਨ ਲਾ, ਕਦੀ ਉਹਨੂੰ ਫੋਨ ਲਾ, ਇੰਨਾ ਮਨ ਪਰੇਸ਼ਾਨ ਆ ਵੀ ਸਾਡਾ ਜੀ ਕਰਦਾ ਕਿ ਯਾਰ ਹੋ ਕੀ ਰਿਹਾ ਸਾਡੇ ਭੈਣ ਭਰਾਵਾਂ ਨਾਲ।
ਬਟ ਪੰਜਾਬੀ ਜਿਹੜੇ ਆ, ਅੱਜ ਮੈਂ ਕੱਲ ਵੀ ਇੱਕ ਦੋ ਤਿੰਨ ਨੌਜਵਾਨਾਂ ਨਾਲ ਗੱਲਬਾਤ ਕਰ ਰਿਹਾ, ਬੜੀ ਚੜ੍ਹਦੀ ਕਲਾ 'ਚ ਸੀ।
ਸੋ
ਕਹਿੰਦੇ ਸਰਕਾਰ ਦੀ ਲੋੜ ਨਹੀਂ, ਪੈਲੀ ਸਿੱਧੀ ਕਰਨੀ ਪਈ ਪੈਲੀ ਵੀ ਸਿੱਧੀ ਕਰਾਂਗੇ। ਪੰਜਾਬ ਖੁਦ ਪੰਜਾਬ ਨਾਲ ਖਲੋ ਗਿਆ, ਉਹ ਸੂਬਿਆਂ ਲਾਗੇ ਖਲੋਤਾ ਸੀਗਾ ਜਿਨ੍ਹਾਂ ਦਾ ਤਾਂ ਰਹਿ ਹੀ ਕੱਖ ਨਹੀਂ ਸੀ, ਉਹਨਾਂ ਨੂੰ ਆਬਾਦ ਕਰਤਾ ਤੇ ਇਹ ਤੇ ਸਾਡਾ ਆਪਣਾ ਘਰ ਆ। ਕਹਿੰਦੇ ਅਸੀਂ ਆਪਣਾ ਘਰ ਖੁਦ ਆਬਾਦ ਕਰਾਂਗੇ। ਲੇਕਿਨ ਪ੍ਰਸ਼ਾਸਨ ਦਾ ਲੱਗਦਾ ਹੈ ਕਿ ਸਾਥ ਜ਼ਰੂਰੀ ਹੈ ਇਸ ਵਿੱਚ ਲੱਗ
ਵੇਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਆ, ਜਿਨ੍ਹਾਂ ਨੇ ਸੀਸ ਤਲੀ ਤੇ ਧਰ ਕੇ ਜਿਹੜਾ ਉਹ ਇੱਕ ਸਾਡੇ ਸਮਾਜ ਦੀ ਚੜ੍ਹਦੀ ਕਲਾ ਵਾਸਤੇ ਜਿਹੜੀ ਆ ਕੁਰਬਾਨੀ ਕੀਤੀ ਆ। ਤੇ ਇਹ ਸਾਡੇ ਪੰਜਾਬੀ ਤੇ ਉਹ ਲੋਕ ਆ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜੇ ਪੰਜਾਬੀ ਲੋਕ ਆ ਇਹ ਕੋਈ ਪਰਵਾਹ ਨਹੀਂ ਮੰਨਦੇ। ਜਿਹੜੀ ਤੁਸੀਂ ਸਰਕਾਰ ਦੀ ਗੱਲ ਕੀਤੀ ਆ, ਤੇ ਜੇ ਮੈਂ ਤੁਲਨਾ ਕਰਾਂ ਕਿ ਜਦੋਂ ਬਾਬਰ ਆਇਆ ਸੀ ਤੇ ਬਾਬਾ ਨਾਨਕ ਆਇਆ ਸੀ, ਜੇ ਔਰੰਗਜ਼ੇਬ ਆਇਆ ਸੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਏ ਸੀ, ਉਹ ਜਿੰਨੇ ਵੀ ਸਾਰੇ ਧਰਮ ਆ, ਜਿੱਦਾਂ ਜਿੱਦਾਂ ਵੀ ਕੁਰਬਾਨੀਆਂ ਹੋਈਆਂ, ਇਤਿਹਾਸ ਲਿਖੇ ਗਏ ਆ। ਇਹ ਵੀ ਇੱਕ ਇਤਿਹਾਸ ਦਰਜ ਹੋਣੀ ਗੱਲ ਆ ਕਿ ਪੰਜਾਬੀ ਜਦੋਂ ਜਦੋਂ ਵੀ ਕਿਤੇ ਨਾ ਕਿਤੇ ਸਾਨੂੰ ਮਾਰ ਪਈ ਆ ਤੇ ਪੰਜਾਬੀ ਫੇਰ ਜਿਹੜੇ ਆ, ਮੰਨੂ ਸਾਡੀ ਦਾਤਰੀ ਤੇ ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਸੀ ਦੂੰ ਸਵਾਣੇ ਹੋਏ। ਸੋ ਇਹ ਦੁੱਖ ਦਾ ਸਮਾਂ ਆ ਸਾਨੂੰ ਸਾਰਿਆਂ ਨੂੰ। ਜੇ ਕੋਈ ਆਪਣਾ ਕਿਸੇ ਨੂੰ ਸਮਾਂ ਦੇ ਸਕਦਾ, ਇੱਥੇ ਆ ਕੇ ਸਮਾਂ ਦੇ। ਜੇ ਕੋਈ ਘਰ ਬੈਠਾ ਕੋਈ ਤੰਦਰੁਸਤ ਨਹੀਂ ਆ, ਕਿਸੇ ਦੀ ਮਜਬੂਰੀ ਆ, ਉਹ ਅਰਦਾਸ ਕਰੇ। ਤੇ ਬੇਨਤੀ ਆ ਕਿ ਜਿੰਨੇ ਜੋਗੇ ਹੈਗੇ ਜੇ ਆਓ, ਇਹ ਜਿਹੜਾ ਸਾਡਾ ਪੰਜਾਬ ਆ ਇਹਨੂੰ ਚੜ੍ਹਦੀ ਕਲਾ ਵਾਲਾ ਪੰਜਾਬ ਬਣੇ। ਜਿਹੜੇ ਸਾਡੇ ਭੈਣ ਭਰਾ ਦੁਖੀ ਆ, ਜਿਹੜੇ ਕੋਈ ਹਾਸ਼ੀਏ ਤੇ ਚਲ ਗਏ ਆ, ਉਹਨਾਂ ਨੂੰ ਦੁਬਾਰਾ ਜਿਹੜੀ ਠੌਣ 'ਚ ਉਹ ਆਪਣੀ ਜਿਹੜਾ ਉਹ ਹਿੰਮਤ ਕਰੀਏ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਤੇ ਤੁਹਾਡਾ ਇਸ ਚੈਨਲ ਦਾ, ਅਨਮਿਊਟ ਚੈਨਲ ਦਾ ਧੰਨਵਾਦ, ਕਿਉਂਕਿ ਪਹਿਲਾਂ ਵੀ ਤੁਸੀਂ ਮੇਰੀਆਂ ਇੰਟਰਵਿਊ ਕੀਤੀਆਂ ਚੰਗੇ ਚੰਗੇ ਮਸਲਿਆਂ ਤੇ, ਤੇ ਮਸਲਿਆਂ ਦੇ ਹੱਲ ਵੀ ਹੋਏ ਆ। ਸੋ ਆਓ ਸਾਰੇ ਰਲ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਾ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਜੀ ਬਿਲਕੁਲ, ਜਦੋਂ ਜਿੱਥੇ ਸਰਬੱਤ ਦੇ ਭਲੇ ਦੀ ਗੱਲ ਹੋਵੇ ਤੇ ਉੱਥੇ ਪੰਜਾਬ ਕਿੱਦਾਂ ਪਿੱਛੇ ਰਹਿ ਜਾਏਗਾ?
ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਚ ਰਹਿੰਦੇ ਆ।
ਇਹ ਤਾਂ ਕਦੀ ਵੀ ਪਿੱਛੇ ਨਹੀਂ ਹੋ ਸਕਦਾ। ਲੇਕਿਨ ਕਿਤੇ ਨਾ ਕਿਤੇ ਪੰਜਾਬੀਆਂ ਦੇ ਜੋ ਜੀਨਸ ਵਿੱਚ ਵਸਿਆ ਹੋਇਆ ਕਿ ਹਮੇਸ਼ਾ ਹੀ ਹਰ ਇੱਕ ਵਿਅਕਤੀ ਦੀ ਮਦਦ ਕਰਨਾ, ਉੱਦਾਂ ਹੀ ਪੰਜਾਬ ਦੀ ਹੁਣ ਖੁਦ ਪੰਜਾਬ ਮਦਦ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਔਰ ਜਿੱਦਾਂ ਪੰਜਾਬੀ ਸ- ਅ, ਗ- ਗਾਇਕ ਨੇ ਜਾਂ ਪੰਜਾਬੀ ਐਕਟਰ ਨੇ, ਹੁਣ ਉਹ ਵੀ ਮੈਦਾਨ ਵਿੱਚ ਜਿਹੜਾ ਹੈ ਉਹ ਕੁੱਦ ਪਏ ਨੇ ਤੇ ਕੁੱਦਣ ਤੋਂ ਬਾਅਦ ਜਿਹੜਾ ਹੈ ਉਹਨਾਂ ਵੱਲੋਂ ਪੰਜਾਬ ਦੇ ਲੋਕਾਂ ਦੀ ਜਿਹੜੀ ਆਵਾਜ਼ ਜਿਹੜੀ ਬਣਨਾ ਸ਼ੁਰੂ ਹੋ ਚੁੱਕੀ ਹੈ ਤੇ ਮਦਦ ਦੀ ਜਿਹੜੀ ਹੈ ਉਹ ਵੀ ਦੇਣੀ ਸ਼ੁਰੂ ਕਰ ਦਿੱਤੀ ਹੈ। ਕੈਮਰਾ ਪਰਸਨ ਰਾਜਾ ਦੇ ਨਾਲ ਗੁਰਪ੍ਰੀਤ ਸਿੰਘ, the unmute, Amritsar, Ajnala.